ਪਿਆਰੇ ਸਰੋਤਿਓ, ਮੈਂ Dr Malkeet Singh patti ਅੱਜ ਗੱਲ ਕਰਾਂਗਾ ਇੱਕ ਸੌਖੀ ਜਿਹੀ ਐਕਸਰਸਾਈਜ਼, ਜਿਸ ਐਕਸਰਸਾਈਜ਼ ਨੂੰ ਕਰਨ ਲਈ ਨਾ ਤਾਂ ਸਾਨੂੰ ਕੋਈ ਵਿਸ਼ੇਸ਼ ਟਾਈਮ ਚਾਹੀਦਾ ਅਤੇ ਨਾ ਹੀ ਸਾਨੂੰ ਕੋਈ ਪੈਸਾ ਖਰਚਣਾ ਪੈਂਦਾ, ਨਾ ਕੋਈ ਸਾਨੂੰ ਸਪੈਸ਼ਲ ਕੱਪੜੇ ਬਣਾਉਣੇ ਪੈਂਦੇ ਉਹਦੇ ਵਾਸਤੇ, ਕੋਈ ਟਰੈਕ ਸੂਟ ਵਗੈਰਾ, ਅਤੇ ਨਾ ਹੀ ਸਾਨੂੰ ਕੋਈ ਜ਼ਿਆਦਾ ਘਰ ਤੋਂ ਬਾਹਰ ਜਿਮ ਵਗੈਰਾ ਜਾਣਾ ਪੈਂਦਾ। ਇਹ ਐਕਸਰਸਾਈਜ਼ ਹੈ ਜੀ ਪੌੜੀਆਂ ਚੜ੍ਹਨਾ, ਕਿਉਂਕਿ ਪੌੜੀਆਂ ਅੱਜ ਕੱਲ੍ਹ ਹਰ ਇੱਕ ਦੇ ਘਰ ਦੇ ਵਿੱਚ ਹੈਗੀਆਂ ਨੇ। ਹੁਣ ਆਪਾਂ ਗੱਲ ਕਰਦੇ ਹਾਂ ਕਿ ਪੌੜੀਆਂ ਚੜ੍ਹਨ ਦੇ ਮੇਨ ਕੀ ਫਾਇਦੇ ਨੇ। ਦਿਲ ਦੀ ਸਿਹਤ ਵਾਸਤੇ ਪੌੜੀਆਂ ਚੜ੍ਹਨੀਆਂ ਬਹੁਤ ਵਧੀਆ ਇੱਕ ਐਕਸਰਸਾਈਜ਼ ਹੈਗੀ ਹੈ। ਅਗਰ ਤੁਸੀਂ 15 ਤੋਂ 20 ਮਿੰਟ ਕੰਟੀਨਿਊ ਪੌੜੀਆਂ ਅਪ ਡਾਊਨ ਕਰਦੇ ਹੋ, ਥੋੜ੍ਹੇ ਸਮੇਂ ਦੇ ਵਿੱਚ ਤੁਹਾਨੂੰ ਬਹੁਤਾ ਜਿਹੜਾ ਬੈਨੀਫਿਟ ਮਿਲਦਾ ਪੌੜੀਆਂ ਚੜ੍ਹਨ ਦੇ ਨਾਲ, ਕਿਉਂਕਿ ਦਿਲ ਦੀ ਸਿਹਤ ਨੂੰ, ਸ਼ੂਗਰ ਨੂੰ ਕਾਬੂ ਵਿੱਚ ਕਰਨ ਲਈ, ਮੈਟਾਬੋਲਿਕ ਸਿੰਡਰੋਮ ਤੋਂ ਹੋਣ ਵਾਲੀਆਂ ਸਮੱਸਿਆਵਾਂ ਨੂੰ ਰੋਕਣ ਲਈ, ਮੋਟਾਪੇ ਤੋਂ ਬਚਣ ਲਈ, ਫੈਟੀ ਲਿਵਰ ਨੂੰ ਠੀਕ ਕਰਨ ਵਾਸਤੇ ਪੌੜੀਆਂ ਚੜ੍ਹਨੀਆਂ ਬਹੁਤ ਹੀ ਫਾਇਦੇਮੰਦ ਹੈਗੀਆਂ ਨੇ। ਸਾਡੇ ਵਜ਼ਨ ਨੂੰ ਮੈਨੇਜ ਕਰਨ ਵਾਸਤੇ, ਲੱਤਾਂ ਦੀ ਤਾਕਤ ਅਤੇ ਜਿਹੜੇ ਸਾਡੇ ਮਸਲ ਦੀ ਟੋਨ ਨੂੰ ਵਧਾਉਣ ਵਾਸਤੇ, ਭਾਵ ਲੱਤਾਂ ਨੂੰ ਤਾਕਤ ਕਰਨ ਵਾਸਤੇ ਵੀ ਇੱਕ ਬਹੁਤ ਹੀ ਵਧੀਆ ਐਕਸਰਸਾਈਜ਼ ਹੈਗੀ ਆ। ਹੱਡੀਆਂ ਅਤੇ ਜੋੜਾਂ ਦੀ ਸਿਹਤ ਨੂੰ ਉਤਸ਼ਾਹਿਤ ਕਰਨ ਵਾਸਤੇ ਵੀ ਪੌੜੀਆਂ ਚੜ੍ਹਨੀਆਂ ਬਹੁਤ ਹੀ ਵਧੀਆ। ਸਾਨੂੰ ਮਾਨਸਿਕ ਤੌਰ 'ਤੇ ਤੰਦਰੁਸਤੀ ਦੇਣੀ, ਚਿੰਤਾ, ਘਬਰਾਹਟ, ਮੂਡ ਡਿਸਆਰਡਰ ਨੂੰ ਠੀਕ ਕਰਨ ਦੇ ਵਿੱਚ ਵੀ ਬਹੁਤ ਵਧੀਆ ਨੇ, ਕਿਉਂਕਿ ਹਰ ਇੱਕ ਦੀ ਪਹੁੰਚ ਦੇ ਵਿੱਚ ਨੇ, ਕਿਉਂ ਇਹਦੇ 'ਤੇ ਕੋਈ ਜਿੰਮ ਜਾਣ ਦੀ ਫੀਸ ਨਹੀਂ ਲੱਗਦੀ, ਕੋਈ ਸਪੈਸ਼ਲ ਸਾਨੂੰ ਮਤਲਬ ਬਾਹਰ ਜਾ ਕੇ ਘਰ ਤੋਂ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਹਰ ਦੇ ਘਰ ਵਿੱਚ ਪੌੜੀਆਂ ਨੇ। ਹੁਣ ਸਮਾਂ ਇਹਦੇ ਵਾਸਤੇ ਬਹੁਤ ਹੀ ਵਧੀਆ ਹੁੰਦਾ ਕਿ ਸਾਨੂੰ ਬਹੁਤੀ ਜ਼ਿਆਦਾ ਸਮਾਂ ਵੀ ਵੇਸਟ ਨਹੀਂ ਹੁੰਦਾ। ਤੁਸੀਂ 15-20 ਮਿੰਟਾਂ ਦੇ ਵਿੱਚ ਨਹੀਂ ਵੀ ਕਰ ਸਕਦੇ, 15-20 ਮਿੰਟ ਵੀ ਅਗਰ ਨਹੀਂ ਲਾ ਸਕਦੇ, ਤੁਸੀਂ ਮੰਨ ਲਓ ਵੀ 10 ਸਟੈਪ ਨੇ ਤੁਹਾਡੇ ਘਰ ਦੀ ਛੱਤ 'ਤੇ ਜਾਣ ਵਾਸਤੇ, ਅਤੇ ਤੁਸੀਂ 10 ਵਾਰ ਵੀ ਸਹਿਜੇ ਸਹਿਜੇ ਅਪ ਡਾਊਨ ਕਰ ਜਾਂਦੇ ਹੋ, ਤਾਂ 100 ਸਟੈਪ ਦੇ ਦੋ ਤਿੰਨ ਕਿਸ਼ਤਾਂ ਦੇ ਵਿੱਚ ਵੀ ਤੁਸੀਂ 200-300 ਸਟੈਪ ਵੀ ਡੇਲੀ ਚੜ੍ਹ ਜਾਂਦੇ ਹੋ, ਤਾਂ ਇਹ ਤੁਹਾਡੇ ਵਾਸਤੇ ਬਹੁਤ ਹੀ ਲਾਹੇਵੰਦ ਹੁੰਦਾ। ਤੋ ਇਹਦੇ ਵਿੱਚ ਇੱਕ ਹੋਰ ਵੀ ਫਾਇਦਾ ਹੁੰਦਾ ਕਿ ਜਿਹੜੀਆਂ ਪੌੜੀਆਂ ਚੜ੍ਹਨ ਦੇ ਨਾਲ ਸਾਡੇ ਜਿਹੜੀ ਬੋਧਾਤਮਕ ਕਾਰਜ ਆ ਜਾਂ ਦਿਮਾਗ ਦੀ ਸਿਹਤ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਹੁੰਦਾ, ਕਿਉਂਕਿ ਮਨੋਵਿਗਿਆਨੀਆਂ ਨੇ ਇਹ ਇਹ ਜਿਹੜੇ ਜੋ ਖੋਜਾਂ ਕੀਤੀਆਂ ਨੇ ਕਿ ਐਕਸਰਸਾਈਜ਼ ਚਲੋ ਕੋਈ ਵੀ ਵਧੀਆ ਹੁੰਦੀ ਹੈ, ਪਰ ਅੱਜ ਆਪਾਂ ਪੌੜੀਆਂ ਦੀ ਗੱਲ ਕਰ ਰਹੇ ਹਾਂ ਕਿ ਪੌੜੀਆਂ ਚੜ੍ਹਨਾ ਵੀ ਇੱਕ ਐਕਸਰਸਾਈਜ਼ ਹੈਗੀ ਹੈ। ਇਹਦੇ 'ਤੇ ਕੋਈ ਤੁਹਾਨੂੰ ਟ੍ਰੇਨਿੰਗ ਲੈਣ ਦੀ ਲੋੜ ਨਹੀਂ ਹੈਗੀ। ਇਹ ਤੁਹਾਡੇ ਸੰਤੁਲਨ ਅਤੇ ਤਾਲਮੇਲ ਨੂੰ ਵੀ ਵਧਾਉਂਦਾ, ਬੈਲੈਂਸ ਵੀ ਬਣਾ ਕੇ ਰੱਖਦਾ, ਕਿਉਂਕਿ ਬਹੁਤ ਹੀ ਵਧੀਆ ਇੱਕ ਐਕਸਰਸਾਈਜ਼ ਹੈਗੀ ਹੈ। ਥੋੜ੍ਹੇ ਸਮੇਂ ਦੇ ਵਿੱਚ ਵੀ ਅਸੀਂ ਜ਼ਿਆਦਾ ਫਾਇਦਾ ਲੈ ਸਕਦੇ ਹਾਂ।
ਹੁਣ ਸਹਿਜੇ ਸਹਿਜੇ ਤੁਸੀਂ ਪੌੜੀਆਂ, ਹੁਣ ਕੁਝ ਲੋਕ ਹੁੰਦੇ ਨੇ ਜਿਨ੍ਹਾਂ ਨੂੰ ਪੌੜੀਆਂ ਜ਼ਿਆਦਾ ਚੜ੍ਹਨ ਤੋਂ ਪਹਿਲਾਂ ਡਾਕਟਰ ਦੀ ਸਲਾਹ ਲੈਣੀ ਪੈਂਦੀ ਹੈ। ਜਿਨ੍ਹਾਂ ਲੋਕਾਂ ਨੂੰ ਗੋਡਿਆਂ ਦੀ ਜ਼ਿਆਦਾ ਜਾਂ ਕੋਈ ਕਮਰ ਦੀਆਂ ਬਿਮਾਰੀਆਂ ਨੇ, ਉਹ ਵੀ ਕੋਸ਼ਿਸ਼ ਤੁਸੀਂ ਆਪਣੇ ਡਾਕਟਰ ਦੀ ਸਲਾਹ ਲਓ। ਅਗਰ ਉੱਥੇ ਫਿਰ ਬੈਲਟ ਵਗੈਰਾ ਲਾਉਣ ਦੀ ਜ਼ਰੂਰਤ ਆ ਤਾਂ ਡਾਕਟਰ ਤੁਹਾਨੂੰ ਐਡਵਾਈਜ਼ ਕਰ ਦਿੰਦੇ ਨੇ। ਜਿਨ੍ਹਾਂ ਲੋਕਾਂ ਨੂੰ ਬਹੁਤ ਜ਼ਿਆਦਾ ਦਿਲ ਦੇ ਰੋਗ ਲੱਗ ਚੁੱਕੇ ਆ ਕਿ ਥੋੜ੍ਹਾ ਵੀ ਭਾਰਾ ਕੰਮ ਕਰਨ ਦੇ ਨਾਲ ਜਾਂ ਤੁਰਨ ਦੇ ਨਾਲ ਦਰਦ ਅਗਰ ਛਾਤੀ ਦੇ ਵਿੱਚ ਹੁੰਦੀ ਹੈ, ਤਾਂ ਉਦੋਂ ਵੀ ਤੁਸੀਂ ਆਪਣੇ ਡਾਕਟਰ ਦੀ ਸਲਾਹ ਪਹਿਲਾਂ ਲਓ। ਕਿਸੇ ਕਾਰਨ ਤੁਹਾਨੂੰ ਚੱਕਰ ਆਉਂਦੇ ਆ, ਤਦ ਵੀ ਪੌੜੀਆਂ ਚੜ੍ਹਨ ਤੋਂ ਪਹਿਲਾਂ ਤੁਸੀਂ ਡਾਕਟਰ ਦੀ ਸਲਾਹ ਲਓ। ਜਾਂ ਤੁਹਾਨੂੰ ਕਿਸੇ ਵੀ ਤਰੀਕੇ ਦੇ ਨਾਲ ਕੋਈ ਤੁਹਾਡਾ ਕੋਈ ਜੋੜ ਹਿੱਲਿਆ ਹੋਇਆ, ਤੁਹਾਡੀ ਕੋਈ ਹੱਡੀ ਹਿੱਲੀ ਹੋਈ ਹੈ, ਜੀ ਖਾਸ ਕਰ ਜਿਵੇਂ ਲੱਤਾਂ ਦੀ, ਗੋਡਿਆਂ ਦੀ, ਜਾਂ ਉਹ ਔਰਤਾਂ ਜਿਨ੍ਹਾਂ ਨੂੰ ਗਰਭਵਤੀ ਨੇ ਔਰ ਗਰਭਵਤੀ ਔਰਤ ਦਾ ਅਗਰ ਬਲੱਡ ਪ੍ਰੈਸ਼ਰ ਜ਼ਿਆਦਾ ਵੱਧਦਾ ਤੇ ਉਹਨੂੰ ਵੀ ਡਾਕਟਰ ਦੀ ਸਲਾਹ ਲੈ ਕੇ, ਜਾਂ ਕਿਸੇ ਨੂੰ ਅਗਰ ਲੰਗਸ ਦੀ ਕੋਈ ਡਿਸੀਜ਼ ਹੈ ਜਾਂ ਤੁਹਾਨੂੰ ਸਾਹ ਪੌੜੀਆਂ ਚੜ੍ਹਨ ਵੇਲੇ ਜ਼ਿਆਦਾ ਸਾਹ ਚੜ੍ਹਦਾ, ਤੁਹਾਡੀ ਛਾਤੀ ਦੇ ਵਿੱਚ ਦਰਦ ਹੁੰਦੀ ਹੈ, ਤਾਂ ਉਹਨਾਂ ਹਾਲਾਤਾਂ ਦੇ ਵਿੱਚ ਡਾਕਟਰ ਦੀ ਸਲਾਹ ਲਓ। ਜਾਂ ਤੁਹਾਨੂੰ ਜੋੜਾਂ ਦੇ ਦਰਦ ਹੈ ਜਾਂ ਬਹੁਤ ਜ਼ਿਆਦਾ ਜਿਵੇਂ ਸੋਜਾਂ ਪਈਆਂ ਹੋਈਆਂ ਨੇ ਜਾਂ ਵੈਰੀ ਓਲਡ ਏਜ ਦੇ ਲੋਕ ਨੇ ਜਿਹੜੇ, ਅਗਰ ਉਹਨਾਂ ਨੂੰ ਕੋਈ ਸਮੱਸਿਆ ਆਉਂਦੀ ਹੈ। ਹੁਣ ਕੁਝ ਕੁ ਸਾਨੂੰ ਨਾ ਇੱਥੇ ਸੁਝਾਅ ਕੀ ਹੁੰਦੇ ਕਿ ਜਿਵੇਂ ਪੌੜੀਆਂ ਚੜ੍ਹਨ ਵੇਲੇ ਪਾਲਣਾ ਕਿੰਨਾ ਧਿਆਨ ਕੀ ਰੱਖਣਾ ਵਾ। ਜੇ ਜਿਹਨਾਂ ਲੋਕਾਂ ਨੂੰ ਕੋਈ ਮਤਲਬ ਪਹਿਲੀ ਵਾਰੀ ਤੁਸੀਂ ਅਗਰ ਜ਼ਿਆਦਾ ਲਿਫਟ ਯੂਜ਼ ਕਰਦੇ ਹੋ, ਇੱਕ ਤਾਂ ਹੈਂਡਰੇਲ ਦੀ ਵਰਤੋਂ ਕਰੋ ਜਦੋਂ ਤੁਸੀਂ ਪੌੜੀਆਂ ਚੜ੍ਹਦੇ ਹੋ ਕਿ ਤੁਹਾਨੂੰ ਥੋੜ੍ਹੀ ਸੁਰੱਖਿਆ ਬਣੀ ਰਹੇ ਕਿ ਡਿੱਗਣ ਦਾ ਚਾਂਸ ਘੱਟ ਜੇ। ਇੱਕ ਭਟਕਣਾ ਤੋਂ ਬਚੋ। ਜਦੋਂ ਇੱਕਦਮ ਤੁਸੀਂ ਪੌੜੀਆਂ ਦੀ ਚੜ੍ਹ ਰਹੇ ਹੋ, ਮੰਨ ਲਓ ਦੌੜ ਦੌੜ ਕੇ ਤੁਹਾਡੀ ਪ੍ਰੈਕਟਿਸ ਹੈ, ਤੁਸੀਂ ਤੰਦਰੁਸਤ ਹੋ, ਤੁਹਾਨੂੰ ਕੋਈ ਦਿਲ ਦਾ ਰੋਗ ਨਹੀਂ, ਕੋਈ ਹੱਡੀਆਂ ਦਾ ਰੋਗ ਨਹੀਂ, ਤੁਸੀਂ ਪੌੜੀਆਂ ਤੇਜ਼ ਚੜ੍ਹਨ ਦੇ ਆਦੀ ਹੋ, ਤਾਂ ਥੋੜ੍ਹਾ ਜਿਹਾ ਜਦੋਂ WhatsApp 'ਤੇ ਕੋਈ ਮੈਸੇਜ ਆਉਂਦਾ ਜਾਂ ਕਾਲ ਆਉਂਦੀ ਹੈ, ਇੱਕਦਮ ਉਹਦੇ ਵੱਲ ਧਿਆਨ ਨਾ ਦਿਓ ਕਿ ਉਦੋਂ ਕਈ ਵਾਰੀ ਤੁਹਾਡਾ ਪੈਰ ਸਲਿੱਪ ਕਰ ਸਕਦਾ। ਜਾਂ ਰੋਸ਼ਨੀ ਸਹੀ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਸਟੈਪ ਨਜ਼ਰ ਆਉਣ, ਕਿਤੇ ਇਹ ਨਾ ਹੋਵੇ ਕਿ ਠੇਡਾ ਲੱਗ ਕੇ ਸੱਟ ਲੱਗ ਜੇ। ਆਪਣਾ ਰਸਤਾ ਜਿਹੜਾ ਵਾ ਉਹ ਕਲੀਅਰ ਹੋਵੇ ਕਿ ਪੌੜੀਆਂ ਦੇ ਉੱਪਰ ਕੋਈ ਮਤਲਬ ਕੇਲੇ ਦਾ ਛਿਲਕਾ ਜਾਂ ਕੋਈ ਪਾਣੀ ਵਗੈਰਾ ਦਾ ਗਿੱਲੀਆਂ ਨਹੀਂ ਕਿ ਜਿੱਥੋਂ ਤੁਹਾਡਾ ਪੈਰ ਤਿਲਕ ਜਾਵੇ, ਇੰਨਾ ਧਿਆਨ ਰੱਖਣਾ ਪੈਂਦਾ। ਤੁਹਾਡੇ ਜਿਹੜੇ ਬੂਟ ਵਗੈਰਾ ਤੁਸੀਂ ਪਾਉਂਦੇ ਹੋ, ਉਹ ਵੇਖੋ ਕਿ ਫਿਸਲਣ ਵਾਲੇ ਤਾਂ ਨਹੀਂ, ਕਿਤੇ ਇਹ ਨਾ ਆ ਕੇ ਤਿਲਕ ਕੇ ਕੋਈ ਲੱਤ ਬਾਂਹ ਨੂੰ ਨੁਕਸਾਨ ਹੋ ਜੇ। ਜਾਂ ਕਾਹਲੀ ਨਾ ਕਰੋ, ਧਿਆਨ ਬਿਲਕੁਲ ਕੇਂਦਰਿਤ ਕਰਕੇ ਪੌੜੀਆਂ ਚੜ੍ਹੋ। ਤੁਸੀਂ ਅਗਰ ਤੇਜ਼ ਪੌੜੀਆਂ ਵੀ ਚੜ੍ਹਦੇ ਹੋ ਨਾ ਤਾਂ ਕੰਸਨਟਰੇਸ਼ਨ ਤੁਹਾਡੀ ਪੂਰੀ ਹੋਣੀ ਚਾਹੀਦੀ ਹੈ ਕਿ ਤੁਹਾਨੂੰ ਕੋਈ ਠੇਡਾ ਲੱਗ ਕੇ ਤੁਸੀਂ ਡਿੱਗ ਨਾ ਜਾਓ। ਇਸ ਕਰਕੇ ਜਿਸ ਤਰ੍ਹਾਂ ਦੀਆਂ ਵੀ ਆਪਣੇ ਹੱਥਾਂ ਦੇ ਵਿੱਚ ਕੋਈ ਵਸਤੂ ਜਿੱਦਾਂ ਤੁਸੀਂ ਫੜੀ ਹੈ ਅਤੇ ਉਹਨੂੰ ਇਸ ਤਰੀਕੇ ਨਾਲ ਫੜੋ ਕਿ ਤੁਹਾਡਾ ਬੈਲੈਂਸ ਨਾ ਵਿਗੜੇ। ਮੰਨ ਲਓ ਤੁਸੀਂ ਕੋਈ ਸੌਦਾ ਲੈ ਕੇ ਆਏ ਹੋ, ਕੋਈ ਫਰੂਟ ਲੈ ਕੇ ਆਏ ਹੋ, ਉਹਨੂੰ ਇਸ ਤਰੀਕੇ ਨਾਲ ਫੜੋ ਕਿ ਤੁਹਾਡਾ ਬੈਲੈਂਸ, ਇਹ ਨਹੀਂ ਕਿ ਇੱਕ ਬੰਨੇ ਤੁਸੀਂ 10 ਕਿਲੋ ਭਾਰ ਫੜਿਆ, ਦੂਜੇ ਬੰਨੇ ਉਹਦੇ 'ਚ ਤੁਸੀਂ ਯਾਨੀ ਕਿ ਜਿਸ ਤਰੀਕੇ ਤੋਂ ਤੁਸੀਂ ਡਿੱਗਣ ਤੋਂ ਬਚਣਾ।
ਇਸ ਕਰਕੇ ਸ਼ੂਗਰ ਵਾਲੇ ਮਰੀਜ਼ਾਂ ਨੂੰ ਵੀ ਬਹੁਤ ਵਧੀਆ ਐਕਸਰਸਾਈਜ਼ ਹੈਗੀ ਹੈ ਪੌੜੀਆਂ ਚੜ੍ਹਨੀਆਂ। ਸ਼ੁਰੂ ਤੋਂ ਤੁਸੀਂ, ਨੌਜਵਾਨਾਂ ਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ, ਬਜ਼ੁਰਗ ਲੋਕ ਵੀ ਨੇ ਜਿਹੜੇ ਸ਼ੁਰੂ ਦੇ ਵਿੱਚ ਤੁਸੀਂ ਸਹਿਜੇ ਸਹਿਜੇ 2, 4, 10 step day by day, day by day, ਤੁਸੀਂ 10-20 ਦਿਨਾਂ ਦੇ ਵਿੱਚ 150, 200 ਸਟੈਪ ਡੇਲੀ 'ਤੇ ਜਾ ਸਕਦੇ ਹੋ, ਬਸ਼ਰਤੇ ਤੇ ਤੁਹਾਨੂੰ ਕੋਈ ਦਿਲ ਦਾ ਰੋਗ ਜਾਂ ਪੌੜੀਆਂ ਚੜ੍ਹਨ ਵੇਲੇ ਸਾਹ ਚੜ੍ਹਨਾ ਜਾਂ ਪੌੜੀਆਂ ਚੜ੍ਹਨ ਵੇਲੇ ਤੁਹਾਨੂੰ ਕੋਈ ਦਰਦ ਹੁੰਦੀ ਹੈ ਅਗਰ ਛਾਤੀ ਦੇ ਵਿੱਚ, ਜਾਂ ਕੋਈ ਦਮੇ ਦਾ ਦੌਰਾ ਪੈਂਦਾ, ਐਕਸਰਸਾਈਜ਼ ਦੇ ਵੇਲੇ ਤੁਹਾਨੂੰ ਕੋਈ ਮੁਸ਼ਕਲ ਆਉਂਦੀ ਹੈ, ਜਾਂ ਤੁਹਾਡੇ ਜੋੜਾਂ ਦੇ ਵਿੱਚ ਜਾਂ ਕਿਤੇ ਤੁਹਾਡੀ ਪਿੱਠ ਦੇ ਵਿੱਚ ਕੋਈ ਦਰਦਾਂ ਹੁੰਦੀਆਂ ਨੇ, ਉਹਨਾਂ ਹਾਲਾਤਾਂ ਦੇ ਵਿੱਚ ਆਪਣੇ ਡਾਕਟਰ ਦੀ ਸਲਾਹ ਲੈ ਲਓ। ਅਦਰਵਾਈਜ਼ ਆਮ ਬੰਦੇ ਵਾਸਤੇ ਪੌੜੀਆਂ ਚੜ੍ਹਨੀਆਂ ਬਹੁਤ ਹੀ ਇੱਕ ਵਧੀਆ ਐਕਸਰਸਾਈਜ਼ ਹੈਗੀ ਹੈ ਔਰ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਬਹੁਤਾ ਫਾਇਦਾ ਲੈ ਸਕਦੇ ਹਾਂ। ਅਗਰ ਮੰਨ ਲਓ ਕਿ ਤੁਸੀਂ ਕਿਸੇ ਕਾਰਨ ਬਾਹਰ ਨਹੀਂ ਜਾ ਸਕਦੇ, ਮੌਸਮ ਖਰਾਬ ਹੈਗਾ ਜਾਂ ਕੋਈ ਹੋਰ ਕਾਰਨ ਹੈ, ਤਾਂ ਪੌੜੀਆਂ ਚੜ੍ਹਨੀਆਂ ਇੱਕ ਬਹੁਤ ਹੀ ਵਧੀਆ ਐਕਸਰਸਾਈਜ਼ ਹੈ। ਤੋ ਇਹਦੇ ਨਾਲ ਬੜੇ ਲੰਬੇ ਜਿਹੜੇ ਲਾਭ ਨੇ ਉਹ ਦੇਖੇ ਗਏ। ਤੁਸੀਂ ਤੁਰ ਕੇ ਜਾਣਾ, ਜਿੱਥੇ ਮਾਰਕੀਟ ਜਾਣਾ ਅਗਰ ਸੌਖਾ ਕੰਮ ਹੈਗਾ ਤਾਂ ਕੋਸ਼ਿਸ਼ ਕਰੋ ਕਿ ਜੇ ਤੁਸੀਂ ਅੱਧਾ ਕਿਲੋਮੀਟਰ ਤੱਕ ਵੀ ਜਾਣਾ, ਕਾਰ ਸਕੂਟਰ ਦੀ ਜਗ੍ਹਾ 'ਤੇ ਸਾਈਕਲ ਦੀ ਵਰਤੋਂ ਕਰੋ, ਉਹ ਵੀ ਇੱਕ ਤੁਹਾਡੀ ਸਿਹਤ ਵਾਸਤੇ ਬਹੁਤ ਹੀ ਵਧੀਆ ਹੈਗਾ। ਜਾਂ ਪੈਦਲ ਜਾਓ। ਕਿਸੇ ਭੀੜ ਭੜੱਕੇ ਵਾਸਤੇ ਜਿੱਥੇ ਕਾਰ ਤੁਸੀਂ ਲੈ ਕੇ ਜਾਂਦੇ ਹੋ, ਅਗਰ ਟਰੈਫਿਕ ਦੇ ਵਿੱਚ ਫਸੇ ਰਹਿੰਦੇ ਹੋ ਜਾਂ ਤੁਹਾਨੂੰ ਪਾਰਕਿੰਗ ਦੀ ਸਮੱਸਿਆ ਆਉਂਦੀ ਹੈ, ਉਹਦੇ ਨਾਲੋਂ ਬੈਟਰ ਆ ਕਿ ਤੁਸੀਂ ਤੁਰ ਕੇ ਚਲੇ ਜਾਓ ਜਾਂ ਸਾਈਕਲ ਵਰਤੋ। 5-7 ਕਿਲੋ ਵਜ਼ਨ ਵੀ ਅਗਰ ਤੁਸੀਂ ਚੁੱਕ ਕੇ ਲਿਆ ਸਕਦੇ ਹੋ, ਆਪਣੀ ਰੂਟੀਨ ਦਾ ਇੱਕ ਹਿੱਸਾ ਬਣਾ ਲਓ। ਅਗਰ ਤੁਹਾਡਾ ਆਫਿਸ ਤੁਹਾਡੇ ਘਰ ਤੋਂ ਮਤਲਬ 1 ਕਿਲੋਮੀਟਰ ਤੱਕ ਵੀ ਦੂਰ ਹੈ ਤਾਂ ਤੁਸੀਂ ਕੋਸ਼ਿਸ਼ ਕਰੋ ਕਿ ਤੁਰ ਕੇ ਜਾਓ ਜਾਂ ਸਾਈਕਲ ਵਰਤੋ ਅਤੇ ਆਪਣੇ ਸਰੀਰ ਨੂੰ ਤੰਦਰੁਸਤ ਰੱਖੋ। ਇਹਦੇ ਨਾਲ ਤੁਹਾਡਾ ਦਿਲ ਵੀ ਤੰਦਰੁਸਤ ਰਹੇਗਾ। ਹੋਰ ਮੈਟਾਬੋਲਿਕ ਸਿੰਡਰੋਮ ਤੋਂ ਹੋਣ ਵਾਲੇ ਜਿਹੜੇ ਨੁਕਸਾਨ ਨੇ, ਜਿਵੇਂ ਮੋਟਾਪਾ, ਸ਼ੂਗਰ, ਬਲੱਡ ਪ੍ਰੈਸ਼ਰ ਜਾਂ ਮਾਨਸਿਕ ਰੋਗ, ਇਹਨਾਂ ਤੋਂ ਵੀ ਸਾਨੂੰ ਛੁਟਕਾਰਾ ਮਿਲਦਾ। ਇੱਕ ਤਾਂ ਜਦੋਂ ਅਸੀਂ ਪੈਦਲ ਤੁਸੀਂ ਪਬਲਿਕ ਦੇ ਵਿੱਚ ਵਿਚਰਦੇ ਹੋ ਤਾਂ ਤੁਹਾਡੇ ਸਮਾਜਿਕ ਰਿਸ਼ਤੇ ਵੀ ਤੁਹਾਡੇ ਸੁਧਰਦੇ ਨੇ, ਕਿਉਂਕਿ ਲੋਕਾਂ ਦੇ ਨਾਲ ਤੁਹਾਡੀ ਜਾਣ ਪਛਾਣ ਬਣਦੀ ਹੈ, ਤੁਹਾਡਾ ਇਕੱਲਾਪਨ ਦੂਰ ਹੁੰਦਾ, ਕਿਉਂਕਿ ਇਕਲਾਪਾ ਵੀ ਅੱਜ ਕੱਲ੍ਹ ਬਹੁਤ ਮਤਲਬ ਮਾੜੀਆਂ ਬਿਮਾਰੀਆਂ ਦਾ ਜਿਹੜਾ ਵਾ ਨਾ ਉਹ ਕਰ ਰਿਹਾ। ਇਕੱਲਿਆਂ ਰਹਿਣਾ ਵੀ ਇੱਕ ਬੀੜੀਆਂ ਪੀਣ ਦੇ ਬਰਾਬਰ ਹੈ। ਜਿੰਨਾ ਕੁ ਤੁਹਾਨੂੰ ਸਿਗਰਟ ਬੀੜੀ ਪੀਣ ਨਾਲ ਨੁਕਸਾਨ ਹੁੰਦਾ ਨਾ, ਉਹ ਇਕਲਾਪਾ ਵੀ ਕਈ ਵਾਰੀ ਤੁਹਾਨੂੰ ਓਨਾ ਨੁਕਸਾਨ ਕਰ ਜਾਂਦਾ। ਸੋ ਸਮਾਜ ਦੇ ਵਿੱਚ ਰਿਸ਼ਤਾ ਬਣਾਉਣਾ ਬਹੁਤ ਜ਼ਰੂਰੀ ਹੈ। ਤੁਸੀਂ ਗੁਰਦੁਆਰੇ ਜਾਂਦੇ ਹੋ, ਤੁਸੀਂ ਮੰਦਰ ਜਾਂਦੇ ਹੋ, ਤੁਸੀਂ ਮਸਜਿਦ ਜਾਂਦੇ ਹੋ, ਤਾਂ ਕਾਰ ਦੀ ਜਗ੍ਹਾ 'ਤੇ ਜਾਂ ਸਕੂਟਰ ਮੋਟਰਸਾਈਕਲ ਦੀ ਜਗ੍ਹਾ 'ਤੇ ਪੈਦਲ ਜਾਓ ਜਾਂ ਸਾਈਕਲ ਵਰਤੋ। ਅਤੇ ਘਰ ਦੇ ਵਿੱਚ ਪੌੜੀਆਂ ਜਿਹੜੀਆਂ ਵਾ, ਇਹ ਕੋਸ਼ਿਸ਼ ਕਰੋ ਕਿਉਂਕਿ ਇੱਕ ਵੀਕ ਦੇ ਵਿੱਚ, ਯਾਨੀ ਕਿ ਇੱਕ ਹਫ਼ਤੇ ਦੇ ਵਿੱਚ ਸਾਨੂੰ ਘੱਟ ਤੋਂ ਘੱਟ ਵੀ 150 ਤੋਂ 200 ਮਿੰਟ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਅੰਦਾਜ਼ਨ ਅੱਧਾ ਘੰਟਾ ਰੋਜ਼ਾਨਾ। ਅਤੇ ਪੌੜੀਆਂ ਚੜ੍ਹਨੀਆਂ ਉਹਨਾਂ ਐਕਸਰਸਾਈਜ਼, ਜੇ ਤੁਸੀਂ ਜਿੰਮ ਨਹੀਂ ਲਗਾ ਸਕਦੇ, ਤੁਸੀਂ ਡੰਬਲ ਨਹੀਂ ਲਗਾ ਸਕਦੇ, ਤੁਸੀਂ ਬੈਂਚ ਪ੍ਰੈਸ ਨਹੀਂ ਲਗਾ ਸਕਦੇ, ਤੁਸੀਂ ਬਾਹਰ ਜਾ ਕੇ ਜ਼ੋਰ ਵਾਲੀ ਕੋਈ ਗੇਮ ਨਹੀਂ ਲਗਾ ਸਕਦੇ, ਤਾਂ ਤੁਹਾਡੇ ਵਾਸਤੇ ਪੌੜੀਆਂ ਚੜ੍ਹਨੀਆਂ ਬਹੁਤ ਹੀ ਵਧੀਆ ਐਕਸਰਸਾਈਜ਼ ਹੈ। ਅੱਜ ਇੰਨਾ ਹੀ, ਉਮੀਦ ਹੈ ਤੁਹਾਨੂੰ ਚੰਗਾ ਲੱਗਾ ਹੋਵੇਗਾ। ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਧੰਨਵਾਦ, ਮਿਹਰਬਾਨੀ, ਸ਼ੁਕਰੀਆ, ਸਤਿ ਸ੍ਰੀ ਅਕਾਲ।